ਅੱਜ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਪਿੰਡ ਮੁਨਸ਼ੀਵਾਲ ਦੀਆਂ, ਘਰ ਦੇ ਹਾਲਾਤ ਦਿਖਾਉਂਦੇ ਹਾਂ ਇਹਨਾਂ ਦੇ। ਤੁਸੀਂ ਆਪ ਹੀ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਕੀ ਹਾਲਾਤ ਨੇ ਇਹਨਾਂ ਦੇ ਘਰ ਦੇ। ਆਜੋ ਤੁਹਾਨੂੰ ਦਿਖਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਟਾਈਮ ਤੋਂ ਜਿਹੜੇ ਇਹਨਾਂ ਨੇ ਫਾਰਮ ਵਗੈਰਾ ਭਰੇ ਸੀ। ਦੇਖੋ ਘਰ ਦੇ ਹਾਲਾਤ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੱਦਾਂ ਛੱਤ ਆ ਜਿਹੜੀ ਇੱਕ ਡਿੱਗਣ ਦੇ ਕਗਾਰ ਦੇ ਵਿੱਚ ਆਈ ਪਈ ਆ। ਆਹ ਤੁਸੀਂ ਦੇਖ ਲਓ ਤਸਵੀਰਾਂ, ਆਪ ਹੀ ਅੰਦਾਜ਼ਾ ਲਾ ਸਕਦੇ ਹੋ ਤੁਸੀਂ। ਦੇਖੋ ਬਿਲਕੁਲ ਛੱਤ ਆ ਜਿਹੜੀ ਇਹਨਾਂ ਦੀ ਗਿਰ ਚੁੱਕੀ ਆ। ਸੋ ਰਾਤ ਜਿਹੜਾ ਇੱਕ ਬਜ਼ੁਰਗ ਇੱਥੇ ਛੱਤ ਦੇ ਹੇਠਾਂ ਨੀਚੇ ਸੁੱਤਾ ਪਿਆ ਸੀ। ਆਹ ਤੁਸੀਂ ਦੇਖ ਲਓ ਵੀ ਬਾਲ-ਬਾਲ ਜਿਹੜਾ ਉਹਨਾਂ ਦੀ ਜਾਨ ਬਚੀ ਆ। ਆਹ ਮੰਜਾ ਬਿਲਕੁਲ ਨੇੜੇ ਸੁੱਤਾ ਪਿਆ ਸੀ। ਰਾਤ 12 ਵਜੇ ਦੇ ਕਰੀਬ ਜਿਹੜੀ ਛੱਤ ਹੈ ਉਹ ਦੇਖੋ ਕਿੱਦਾਂ ਬਾਲੇ ਟੁੱਟ ਕੇ ਜਿਹੜੀ ਬਿਲਕੁਲ ਗਿਰ ਚੁੱਕੀ ਹੈ। ਸੋ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਦੀ ਜਿਹੜੀ ਮਦਦ ਆ ਉਹ ਜ਼ਰੂਰ ਕੀਤੀ ਜਾਵੇ। ਆਹ ਤੁਸੀਂ ਦੇਖ ਲਓ ਘਰ ਦੇ ਹਾਲਾਤ, ਤੇੜਾਂ ਬਿਲਕੁਲ ਜਿਹੜੀਆਂ ਕੰਧਾਂ ਵੀ ਪਾਟੀਆਂ ਪਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ। ਸੋ ਬਹੁਤ ਇਹਨਾਂ ਨੇ ਜਿਹੜੀਆਂ ਸਰਕਾਰ ਨੂੰ ਵੀ ਅਪੀਲਾਂ ਕੀਤੀਆਂ ਨੇ ਕਿ ਸਾਡੇ ਘਰ ਦੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ, ਸੋ ਸਾਡੀ ਮਦਦ ਕੀਤੀ ਜਾਵੇ। ਆਹ ਤੁਸੀਂ ਦੇਖ ਲਓ ਵੀ ਸਾਰੀ ਛੱਤ ਆ ਜਿਹੜੀ ਡਿੱਗਣ ਦੇ ਲਈ ਤਿਆਰ ਆ। ਸੋ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਦੀ ਜਲਦੀ ਤੋਂ ਜਲਦੀ ਜਿਹੜੀ ਮਦਦ ਆ ਉਹ ਕੀਤੀ ਜਾਵੇ, ਤਾਂ ਕਿ ਜਿਹੜਾ ਕੋਈ ਜਾਨੀ ਮਾਲੀ ਨੁਕਸਾਨ ਆ ਉਹ ਨਾ ਹੋ ਸਕੇ। ਆਹ ਤੁਸੀਂ ਦੇਖ ਲਓ ਵੀ ਹੁਣ ਜਿਹੜੀਆਂ ਬਾਰਿਸ਼ਾਂ ਪਈਆਂ ਸੀ, ਉਹਨਾਂ ਬਾਰਿਸ਼ਾਂ ਦੇ ਵਿੱਚ ਇਹਨਾਂ ਨੇ ਜਿਹੜਾ ਆਪਣੇ ਘਰ ਦਾ ਸਮਾਨ ਵੀ ਆ ਸਾਰਾ, ਉਹ ਦੇਖ ਲਓ ਵੀ ਤੁਸੀਂ ਬਿਲਕੁਲ ਜਿਹੜਾ ਕਮਰਾ ਖਾਲੀ ਕਰ ਦਿੱਤਾ। ਉਹ ਵੀ ਇਹਨਾਂ ਨੇ ਪੰਚਾਇਤ ਘਰ ਦੇ ਵਿੱਚ ਰੱਖਿਆ ਸਰਪੰਚ ਸਾਹਿਬ ਨੇ। ਸੋ ਇਹਨਾਂ ਦੀ ਇਹੀ ਮੰਗ ਆ ਕਿ ਸਾਡੀ ਜਿਹੜੀ ਮਦਦ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਜਿਹੜੇ ਮਾੜੇ ਹਾਲਾਤ ਨੇ ਬਹੁਤ ਹੋਏ ਹੋਏ ਨੇ ਇਸ ਪਰਿਵਾਰ ਦੇ। ਆਹ ਤੁਸੀਂ ਦੇਖ ਲਓ ਵੀ ਕਿੱਦਾਂ ਰਾਤ ਇਹਨਾਂ ਦੀ ਛੱਤ ਆ ਜਿਹੜੀ ਬਿਲਕੁਲ ਦੇਖੋ ਨੀਚੇ ਗਿਰ ਗਈ ਆ। ਇੱਕ ਗਰੀਬ ਪਰਿਵਾਰ ਜਿਹੜਾ ਦੇਖੋ ਆਪਣੀ ਛੱਤ ਤੋਂ ਉੱਪਰੋਂ ਡਿੱਗੀਆਂ ਇੱਟਾਂ ਮਿੱਟੀ ਸੈੱਟ ਕਰ ਰਿਹਾ ਸਾਈਡ ਤੇ। ਦੇਖੋ ਇਸ ਮੰਜੇ ਦੇ ਉੱਪਰ ਇਹ ਬਜ਼ੁਰਗ ਪਿਆ ਸੀ। ਸੋ ਪਰਮਾਤਮਾ ਦਾ ਸ਼ੁਕਰ ਹੈ ਵੀ ਜਾਨੀ ਮਾਲੀ ਨੁਕਸਾਨ ਤੋਂ ਜਿਹੜਾ ਬਚਾਅ ਹੋ ਗਿਆ। ਤੁਸੀਂ ਦੇਖ ਲਓ ਤਸਵੀਰਾਂ, ਜਿਹੜੀ ਰਾਤ ਇਹਨਾਂ ਦੀ ਛੱਤ ਆ ਬਿਲਕੁਲ ਗਿਰ ਚੁੱਕੀ ਆ। ਆਹ ਤੁਸੀਂ ਦੇਖ ਲਓ। ਆਜੋ ਆਪਾਂ ਕਰਾਉਂਦੇ ਆ ਇਸ ਬਜ਼ੁਰਗ ਨਾਲ ਤੁਹਾਡੀ ਗੱਲਬਾਤ, ਇਹਨਾਂ ਦਾ ਕੀ ਕਹਿਣਾ।
ਵੜਨਾ ਜਿਹੜਾ ਪਾਣੀ ਸ਼ੁਰੂ ਹੋ ਗਿਆ। ਸੋ ਮਕਾਨਾਂ ਦੀਆਂ ਜਿਹੜੀਆਂ ਛੱਤਾਂ ਨੇ ਉਹ ਬਿਲਕੁਲ ਕੱਚੀਆਂ ਹੋਣ ਦੇ ਕਾਰਨ ਜਿਹੜਾ ਘਰ ਡਿੱਗਣ ਦੇ ਵੀ ਚਾਂਸ ਬਣੇ ਪਏ ਨੇ, ਤੁਸੀਂ ਦੇਖ ਸਕਦੇ ਹੋ।
ਬਹੁਤ ਟਾਈਮ ਹੋ ਗਿਆ ਜੀ, ਜਿੱਦਾਂ ਦੇ ਸਰਪੰਚ ਮੈਂਬਰ ਬਣਨ ਲੱਗੇ ਨੇ ਉਦੋਂ।
ਆਜੋ ਤੁਹਾਨੂੰ ਦਿਖਾਉਂਦੇ ਹਾਂ ਹਾਲਾਤ ਘਰ ਦੇ।
ਸਾਡੀ ਕਿਸੇ ਨੇ ਮਦਦ ਨਹੀਂ ਕਰੀ, ਕਿਸੇ ਨੇ ਵੀ ਨਹੀਂ ਕਰੀ ਹੈਗੀ, ਆ ਕੇ ਤੁਸੀਂ ਦੇਖ ਸਕਦੇ ਹੋ।
ਤੁਸੀਂ ਸਰਕਾਰ ਤੋਂ ਕੀ ਮਦਦ ਲੈਣਾ ਚਾਹੁੰਦੇ ਹੋ?
ਮਦਦ ਕਰ ਲਈ ਜੀ, ਸਾਡਾ ਘਰ ਬਾਰ ਪਵਾ ਦੇ ਜੀ।
ਜਿਹੜਾ ਤੁਹਾਡਾ ਸਮਾਨ ਸੀ ਉਰੇ, ਪੇਟੀਆਂ ਅਲਮਾਰੀਆਂ ਜੀ, ਉਹ ਹੁਣ ਕਿੱਥੇ ਰੱਖੀਆਂ ਹੋਈਆਂ ਨੇ?
ਉਹ ਤਾਂ ਪੰਚਾਇਤ ਘਰ ਰੱਖ।
ਪੰਚਾਇਤ ਘਰ?
ਹਾਂ ਜੀ।
ਉਹ ਵੀ ਬਾਰਿਸ਼ਾਂ ਦੇ ਨਾਲ ਖਰਾਬ ਹੋ ਗਿਆ।
ਹਾਂ ਜੀ, ਹਾਂ, ਥੱਲੋਂ ਗਲ ਗਈਆਂ ਸਾਰੀਆਂ।
ਇਹਨਾਂ ਦਾ ਕਹਿਣਾ ਜੀ ਵੀ ਜਿਹੜਾ ਸਾਡਾ ਸਮਾਨ ਆ, ਪੇਟੀਆਂ ਅਲਮਾਰੀਆਂ, ਉਹ ਵੀ ਜਿਹੜਾ ਪਾਣੀ ਦੇ ਨਾਲ ਬਿਲਕੁਲ ਖਰਾਬ ਹੋ ਗਿਆ। ਇਹਨਾਂ ਨੇ ਹੁਣ ਪੰਚਾਇਤ ਘਰ ਦੇ ਵਿੱਚ ਜਿਹੜੀਆਂ ਪੇਟੀਆਂ ਅਲਮਾਰੀਆਂ ਨੇ ਉਹ ਚੱਕ ਕੇ ਉੱਧਰ ਰੱਖੀਆਂ ਨੇ। ਹੁਣ ਕਮਰਾ ਜਿਹੜਾ ਬਿਲਕੁਲ ਖਾਲੀ ਕਰ ਦਿੱਤਾ, ਕਿਉਂਕਿ ਇਹ ਪੈਣ ਦੇ ਉਹਦੇ ਵਿੱਚ ਨਹੀਂ ਰਿਹਾ। ਤੋ ਤੁਸੀਂ ਦੇਖਦੇ ਹੋ ਵੀ ਸਾਰੀ ਛੱਤ ਆ ਜਿਹੜੀ ਬਿਲਕੁਲ ਗਿਰ ਚੁੱਕੀ ਆ।
ਬਹੁਤ ਹੀ ਬਿਹਤਰ
ਆਹ ਦੇਖ ਲਓ ਬਜ਼ੁਰਗ ਕਿੱਦਾਂ ਆਪਣੇ ਜਿਹੜੇ ਛੱਤ ਤੋਂ ਗਿਰੀਆਂ ਇੱਟਾਂ ਨੂੰ ਸਾਈਡ ਤੇ ਕਰ ਰਿਹਾ।
ਘਰ ਦੀ ਛੱਤ ਆ ਜਿਹੜੀ ਉਹ ਡਿੱਗਣ ਲਈ ਤਿਆਰ ਆ।
ਸੋ ਬਹੁਤ ਮਾੜੇ ਹਾਲਾਤ ਨੇ ਇਸ ਪਰਿਵਾਰ ਦੇ।
ਕਰਵਾਉਂਦੇ ਆ ਤੁਹਾਡੀ ਗੱਲਬਾਤ
ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਦੀ ਜਲਦੀ ਤੋਂ ਜਲਦੀ ਜਿਹੜੀ ਮਦਦ ਕੀਤੀ ਜਾਵੇ, ਤਾਂ ਕਿ ਜਿਹੜਾ ਜਾਨੀ ਮਾਲੀ ਨੁਕਸਾਨ ਉਹ ਨਾ ਹੋ ਸਕੇ।
ਮਕਾਨ ਦੀਆਂ ਆਹ ਤੁਸੀਂ ਦੇਖ ਸਕਦੇ ਹੋ ਕਿ ਬਾਲੇ
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸੀਐਮ ਭਗਵੰਤ ਮਾਨ ਸਾਹਿਬ ਤੱਕ ਵੀ ਪਹੁੰਚੇ ਤੇ ਹੋਰ ਅਫਸਰਾਂ ਲਵੇ ਵੀ ਪਹੁੰਚੇ।
ਬਿਲਕੁਲ ਡਿੱਗਣ ਲਈ ਤਿਆਰ ਆ। ਦੇਖੋ
ਧੰਨਵਾਦ ਜੀ।
ਕਿੰਨੀਆਂ।